ਸਤਿ ਸ਼੍ਰੀ ਅਕਾਲ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਸਵਾਗਤ ਹੈ ਸਾਡੇ ਆਪਣੇ channel Dainik Jalandhar News T V ਤੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਇੰਨੀ ਕੜਦੀ ਧੁੱਪ ਦੇ ਵਿੱਚ ਲੋਕੀ ਛਾਂ ਲੱਭਦੇ ਨੇ, ਉੱਥੇ ਹੀ ਆਪਣੇ ਪੁਲਿਸ ਮੁਲਾਜ਼ਮ ਜਿਹੜੇ ਕੰਮ ਕਰਨ ਨੂੰ ਪਿੱਛੇ ਨਹੀਂ ਹਟਦੇ, ਡਿਊਟੀ ਨਿਭਾਉਣ ਤੋਂ ਪਿੱਛੇ ਨਹੀਂ ਹਟਦੇ। ਅੱਜ ਆਪਾਂ ਮੌਜੂਦ ਹਾਂ ਪਠਾਨਕੋਟ ਚੌਂਕ ਜਲੰਧਰ ਵਿਖੇ, ਜਿੱਥੇ ਹੀ ਆਪਣੇ ਪੁਲਿਸ ਮੁਲਾਜ਼ਮ ਉਹ ਬੇਖੂਬੀ ਡਿਊਟੀ ਨਿਭਾ ਰਹੇ ਨੇ। ਉਹਨਾਂ ਨੂੰ ਕੋਈ ਡਰ ਨਹੀਂ ਧੁੱਪ ਦਾ, ਕੋਈ ਡਰ ਨਹੀਂ ਗਰਮੀ ਦਾ, ਤੇ ਪੂਰੀ ਡਿਊਟੀ ਨਿਭਾ ਰਹੇ ਨੇ। ਦੇਖੋ, ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ ਨਿਭਾ ਰਹੇ ਨੇ। ਇੰਨੀ ਗਰਮੀ ਹੁੰਦੇ ਹੋਏ ਵੀ ਪੁਲਿਸ ਮੁਲਾਜ਼ਮ ਆਪਣੀ ਡਿਊਟੀ ਨਿਭਾ ਰਹੇ ਨੇ, ਡਿਊਟੀ ਨਿਭਾ ਰਹੇ ਆ। ਇਹ ਤੁਹਾਨੂੰ ਪਤਾ ਆ, ਪਠਾਨਕੋਟ ਚੌਂਕ ਦੇ ਵਿੱਚ ਅਕਸਰ ਲਾਈਟਾਂ ਦਾ ਇਸ਼ੂ ਰਹਿੰਦਾ ਆ, ਉੱਥੇ ਹੀ ਪੁਲਿਸ ਮੁਲਾਜ਼ਮ ਆਪਣੇ ਲਾਈਟ ਦੇ ਨਾਲ ਟ੍ਰੈਫਿਕ ਕਲੀਅਰ ਕਰਾ ਰਹੇ ਆ, ਪਲੱਸ ਜਿਨ੍ਹਾਂ ਨੇ ਟ੍ਰੈਫਿਕ ਰੂਲ ਵਗੈਰਾ ਫੋਲੋ ਨਹੀਂ ਕੀਤੇ ਉਹਨਾਂ ਨੂੰ ਟ੍ਰੈਫਿਕ ਰੂਲ ਫੋਲੋ ਕਰਾ ਰਹੇ ਆ, ਚਲਾਨ। ਆਇਓ ਉਹਨਾਂ ਨਾਲ ਗੱਲਬਾਤ ਕਰਦੇ ਆ, ਜਾਣਦੇ ਆ ਇਹਨਾਂ ਦਾ ਮਾਮਲਾ ਕਰਨਾ ਪੈ ਰਿਹਾ ਹੈ। ਉਹ ਜਿੱਥੇ ਇੰਨੀ ਗਰਮੀ ਪੈ ਰਹੀ ਆ, ਆਮ ਲੋਕੀ ਛਾਂ ਲੱਭ ਰਹੇ ਆ, ਪਰ ਪੁਲਿਸ ਮੁਲਾਜ਼ਮ ਗਰਮੀ ਦੇ ਵਿੱਚ ਇੰਨੀ ਚਾਲੀ ਡਿਗਰੀ ਟੈਂਪਰੇਚਰ ਦੇ ਵਿੱਚ ਕੀ ਨਿਭਾ ਰਿਹਾ, ਕੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਹਾਂਜੀ। ਮੁਸ਼ਕਿਲ ਗਰਮੀ ਤਾਂ ਹੈ, ਪਰ ਡਿਊਟੀ ਕਰਨੀ ਪੈਂਦੀ। ਇਹ ਸਭ ਵੀ ਲਾਸਟ ਤੇ ਤਾਂ ਜ਼ਰੂਰੀ ਹੈ, ਕਰਨੀ ਪੈਣੀ ਜਿੱਦਾਂ ਮਰਜ਼ੀ। ਪਾਣੀ ਰੱਖਿਆ ਹੈ ਕੋਲ, ਪੀ ਲੈਂਦੇ ਜਦੋਂ ਗਿਆ।
ਤੁਸੀਂ ਸਾਡੇ ਮਤਲਬ ਪਹਿਲੇ ਹੀ ਕਵਰਿੰਗ ਦੇ ਵਿੱਚ ਦੇਖਿਆ ਹੋਣਾ ਹੈ, ਬਲਜੀਤ ਜੀ ਪ੍ਰੋਪਰ ਡਿਊਟੀ ਨਿਭਾ ਰਹੇ ਆ, ਗਰਮੀ ਸਰਦੀ ਮੀਂਹ ਹੋਵੇ ਤੇ ਪੂਰੀ ਡਿਊਟੀ ਨਿਭਾਉਂਦੇ ਨੇ। ਇਹਨਾਂ ਦੀ ਪੂਰੀ ਟੀਮ ਤੇ ਅਲੱਗ-ਅਲੱਗ ਚੌਂਕਾਂ ਦੇ ਵਿੱਚ ਹੁੰਦੀ ਆ। ਬਲਜੀਤ ਜੀ, ਜਿਸ ਤਰ੍ਹਾਂ ਕਿ ਅੱਜ ਕੱਲ੍ਹ ਲੋਕ ਪ੍ਰੋਪਰ ਹੈਲਮਟ ਨਹੀਂ ਪਾ ਰਹੇ ਗਰਮੀ ਕਰਕੇ ਹੀ, ਗਰਮੀ ਆ, ਤੇ ਉਹਨਾਂ ਨੂੰ ਕੀ ਹਦਾਇਤ ਜਾਰੀ ਕਰਨਾ ਚਾਹੋਗੇ?
ਉਹਨਾਂ ਨੂੰ ਕਹਿੰਦੇ ਆ ਚਲੋ ਠੀਕ ਹੈ, ਪਰ ਹੈਲਮਟ ਜ਼ਰੂਰੀ ਹੈ, ਉਹਦੀ ਲਾਈਫ ਵਾਸਤੇ ਜ਼ਰੂਰੀ ਹੈ, ਉਹਦੇ ਪਿੱਛੇ ਨਹੀਂ। ਹੈਲਮਟ ਜ਼ਰੂਰੀ ਹੈ, ਜ਼ਰੂਰੀ ਹੈ। ਚਲੋ ਪਾਉਣ ਲੈਣ ਨਾਲ ਕੋਈ ਫਰਕ ਨਹੀਂ ਪੈਂਦਾ, ਉਹ ਬਚ ਸਕਦਾ ਬੰਦਾ ਜਦੋਂ ਗਿਰ ਜਾਵੇ, ਚਲੋ ਸਰਦੀ ਕਰਕੇ ਬਚਾਅ ਹੋ ਜਾਂਦਾ, ਬੰਦਾ ਬਚ ਸਕਦਾ। ਜ਼ਰੂਰੀ ਹੈ, ਹੈਲਮਟ ਪਹਿਨ ਹੀ ਲੈਣਾ ਚਾਹੀਦਾ ਸੀ ਗਰਮੀ ਚ।
ਇੱਕ ਦਮ ਤੇ ਛੋਟੀ ਹੋਰ ਆਪਣੇ ਸਾਡੇ ਬੱਚੇ ਜਿਹੜੇ ਦੇਖਣਗੇ ਉਹਨਾਂ ਨੂੰ ਦੇ ਦਿਓ ਕਿ ਜਿਹੜੇ ਕਹਿੰਦੇ ਕਿ ਆਨਲਾਈਨ ਚਲਾਨ ਹੋ ਜਾਂਦਾ, ਆਨਲਾਈਨ ਚਲਾਨ ਬਾਰੇ ਤੁਸੀਂ ਮਾੜਾ ਸੂਚਨਾ ਦੇ ਦਿਓ ਕਿ ਉੱਥੇ ਉਹਨੂੰ ਕਲੀਅਰ ਕਰ ਦਿਓ ਕਿ ਆਨਲਾਈਨ ਚਲਾਨ ਕਿੱਥੇ ਕਦੋਂ ਕਰਦੇ ਆ ਤੇ ਕਿੱਦਾਂ ਕਰਦੇ ਆ।
ਆਨਲਾਈਨ ਏਦਾਂ ਹੁੰਦਾ ਜਿੱਦਾਂ ਨਹੀਂ ਤੁਸੀਂ ਕੋਲ ਪੇਪਰ, ਤੁਸੀਂ ਵਾਪਸ ਨਹੀਂ ਆਪਣੇ ਕਹਿੰਦੇ ਆ ਵੀ ਘਰ ਰੱਖੇ ਹੋ ਜਾਂ ਫੋਨ 'ਚ ਹੁੰਦੇ, ਕਹਿੰਦੇ ਆਨਲਾਈਨ ਕਰਦੇ ਹੋ ਜਾਂ ਉਹ ਅਸੀਂ ਆਨਲਾਈਨ ਗੱਡੀ ਦੀ ਫੋਟੋ ਖਿੱਚ ਕੇ ਆਨਲਾਈਨ ਭੇਜ, ਉਹਨਾਂ ਦੇ ਫੋਨ ਤੇ ਮੈਸੇਜ ਆ ਜਾਂਦਾ ਵੀ ਇੰਨੇ ਦਾ ਚਲਾਨ ਆ ਗਿਆ। ਇਹ ਆਨਲਾਈਨ।
ਇਹ ਸਾਡੇ ਨਾਲ ਸੀਗੇ ਅਹ, ਨਾਕਾ ਇੰਚਾਰਜ ਬਲਜੀਤ ਜੀ, ਜੋ ਬਹੁਤ ਕਾਬਲ ਅਫਸਰ ਨੇ, ਇਹ ਡਿਊਟੀ ਡਿਊਟੀ ਨਿਭਾ ਰਹੇ ਆ। ਹਰ ਜਗ੍ਹਾ ਪੁਲਿਸ ਮਾੜੀ ਨਹੀਂ ਹੁੰਦੀ, ਸਾਰੀ ਜਗ੍ਹਾ ਪੁਲਿਸ ਮਾੜੀ ਨਹੀਂ ਹੁੰਦੀ। ਜਿਵੇਂ।
ਕਿ ਤੁਹਾਨੂੰ ਪਤਾ ਆ, ਲਗਭਗ ਲੋਕ ਸਾਰੇ ਪੁਲਿਸ ਨੂੰ ਮਾੜਾ ਹੀ ਕਹਿੰਦੇ ਨੇ, ਉੱਥੇ ਹੀ ਇੰਨੀ ਗਰਮੀ ਦੇ ਵਿੱਚ ਪੁਲਿਸ ਮੁਲਾਜ਼ਮ ਨਿਭਾ ਰਹੇ ਨੇ। ਜੇਕਰ ਦੇ ਤਸਵੀਰਾਂ ਦੇ ਵਿੱਚ ਵੇਰਕਾ ਮਿਲਕ ਪਲਾਂਟ ਚੌਂਕ ਤੋਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਪੁਲਿਸ ਮੁਲਾਜ਼ਮ ਇੰਨੀ ਗਰਮੀ ਚਾਲੀ ਡਿਗਰੀ ਟੈਂਪਰੇਚਰ ਦੇ ਵਿੱਚ ਚੈਕਿੰਗ ਕਰ ਰਹੇ ਆ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਾ ਰਹੇ ਆ। ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ। ਤੁਹਾਨੂੰ ਪਤਾ ਹੀ ਆ, ਪੁਲਿਸ ਦੇ ਉੱਤੇ ਵੱਧ ਤੋਂ ਵੱਧ ਇਲਜ਼ਾਮ ਲੱਗਦੇ ਨੇ ਕਿ ਪੁਲਿਸ ਮਾੜੀ ਆ, ਪੁਲਿਸ ਰਿਸ਼ਵਤ ਲੈਂਦੀ ਆ, ਪਰ ਉੱਥੇ ਹੀ ਤੁਸੀਂ ਇਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਆ, ਇੰਨੀ ਗਰਮੀ ਦੇ ਵਿੱਚ ਪੁਲਿਸ ਮੁਲਾਜ਼ਮ ਆਪਣੀ ਡਿਊਟੀ ਬੇਖੂਬੀ ਨਿਭਾ ਰਹੇ ਆ। ਆਪਣਾ ਫੋਨ ਹੈ ਏਐਸਆਈ ਸਾਹਿਬ। ਸਰ, ਇੰਨੀ ਗਰਮੀ ਆ, ਲੋਕੀ ਛਾਂ ਵਗੈਰਾ ਲੱਭ ਰਹੇ ਆ, ਤੁਸੀਂ ਇਹ ਡਿਊਟੀ ਡਿਊਟੀ ਨਿਭਾ ਰਹੇ ਹੋ ਇੰਨੀ ਗਰਮੀ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ? ਫੇਰ ਵੀ ਬਲਵਿੰਦਰ ਜੀ, ਅਸੀਂ ਤੁਹਾਨੂੰ ਕਾਫੀ ਜਗ੍ਹਾ ਸਾਰੇ ਚੌਕਾਂ ਤੋਂ ਲਗਭਗ ਅਸੀਂ ਕਵਰ ਕੀਤਾ ਹੋਇਆ ਆ ਕਿ ਛਾਂ ਹੋਵੇ, ਧੁੱਪ ਹੋਵੇ, ਮੀਂਹ ਪੈਂਦਾ ਹੋਵੇ, ਤੁਸੀਂ ਡਿਊਟੀ ਨਿਭਾਉਂਦੇ ਹੋ, ਪਰ ਗਰਮੀ ਦੇ ਵਿੱਚ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੁਹਾਨੂੰ?
ਚਾਹੀਦਾ ਜਿਹੜੇ ਮਤਲਬ ਅਗਲਾ ਕਾ ਜੇ ਕੋਈ ਜ਼ਰੂਰੀ ਕੰਮ ਆ, ਉਹ ਘਰੋਂ ਨਿਕਲੇ, ਨਹੀਂ ਇੰਨੀ ਗਰਮੀ 'ਚ ਜ਼ਿਆਦਾ ਨਹੀਂ ਆਉਣਾ ਚਾਹੀਦਾ।
ਲਗਭਗ ਲੋਕਾਂ ਦਾ ਇਹੀ ਬਹਾਨਾ ਹੁੰਦਾ ਆ ਗਰਮੀ ਦੇ ਵਿੱਚ ਕਿ ਹੈਲਮਟ ਤਾਂ ਨਹੀਂ ਪਾਇਆ, ਗਰਮੀ ਬਹੁਤ ਸੀਗੀ, ਸਾਨੂੰ ਚੱਕਰ ਆ ਜਾਂਦੇ, ਕੁਝ ਵੀ ਏਦਾਂ ਹੀ ਬਿਮਾਰ ਆ। ਤੇ ਉਹਨਾਂ ਲੋਕਾਂ ਨੂੰ ਕੀ ਕਹਿ ਦੇਣਾ ਚਾਹੋਗੇ ਜੀ?
ਫਿਰ ਇਹਨਾਂ ਦੇ ਜ਼ਿਆਦਾ ਬਚਾਅ ਹੋ ਗਿਆ।
ਤੁਹਾਡੀ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਦੇ ਦਿਓ, ਜਿਹੜੇ ਆਨਲਾਈਨ ਚਲਾਨ ਹੁੰਦੇ ਆ, ਉਹਦਾ ਮਾਧਿਅਮ ਕੀ ਹੁੰਦਾ ਆਨਲਾਈਨ ਚਲਾਨ ਦਾ? ਤੁਸੀਂ ਕਿਸ ਮੋਟਿਵ ਤੇ ਕਰਦੇ ਹੋ ਤੇ ਉਹ ਚਲਾਨ ਕਿੱਥੇ ਭੁਗਤਿਆ ਜਾਂਦਾ ਹੈ?
ਆਨਲਾਈਨ ਜੀ ਜਿੱਦਾਂ ਆਪਾਂ ਕੈਫੇ ਦੇ ਭੁੱਲ ਜਾਂਦੇ ਆ, ਮਤਲਬ ਜਾਂ ਸਾਡੇ ਦਫ਼ਤਰ ਜਾ ਕੇ ਦੇ ਕੇ ਆਪਣਾ ਜਿਹੜਾ ਆਰਸੀ ਜਾਂ ਲਾਇਸੈਂਸ ਆ ਵਾਪਸ।
ਜੀ, ਸਾਡੇ ਨਾਲ ਸੀਗੇ ਏਐਸਆਈ ਬਲਵਿੰਦਰ ਜੀ, ਜੋ ਇੰਨੀ ਗਰਮੀ ਦੇ ਵਿੱਚ ਬੇਖੂਬੀ ਡਿਊਟੀ ਨਿਭਾ ਰਹੇ ਨੇ। ਕੈਮਰਾਮੈਨ ਦੇ ਨਾਲ ਹਰਜੋਤ ਸ਼ਰਮਾ, Dainik Jalandhar News T V.